ਮੈਂ ਸੋਚਿਆ ਵੀ ਚਲੋ ਪ੍ਰੇਮੀ ਆ, ਬਜ਼ੁਰਗ ਸੀ, ਉਹਨੇ ਅਖੰਡ ਪਾਠ ਸਾਹਿਬ ਰਖਾਇਆ, ਬੈਠਾ ਸੁਣਦਾ ਰਿਹਾ। 3 ਦਿਨ ਲੰਘ ਗਏ, ਤੀਜੇ ਦਿਨ ਭੋਗ ਪੈਣਾ ਸੀ। ਕਹਿੰਦੇ ਮੈਂ ਪੁੱਛਿਆ ਵੀ ਅਰਦਾਸ ਲਿਖਵਾਓ, ਅਰਦਾਸ ਕਰੀਏ। ਕਹਿਣ ਲੱਗਾ, ਮੇਰੀ ਅਰਦਾਸ ਹੀ ਕਰਨੀ, ਜਿਹੜਾ ਪਾਠ ਮੇਰੇ ਮਰਨ ਤੋਂ ਬਾਅਦ ਇਹਨਾਂ ਕਰਾਉਣਾ ਸੀ ਨਾ, ਉਹ ਮੈਂ ਕਰਾ ਲਿਆ ਤੇ ਨਾਲੇ ਮੈਂ ਸੁਣ ਲਿਆ, ਨਾਲੇ ਮੈਂ ਸੇਵਾ ਕਰ ਲਈ। ਉਹ ਕਹਿੰਦੇ ਮੈਂ ਬੜਾ ਹੈਰਾਨ ਹੋਇਆ। ਬਜ਼ੁਰਗ ਕਹਿਣ ਲੱਗੇ ਵੀ ਮੈਨੂੰ ਪਤਾ ਇਹਨਾਂ ਨੇ ਕਰਾਉਣਾ ਨਹੀਂ, ਪਤਾ ਨਹੀਂ ਕਿਵੇਂ ਕਰਾਉਣਾ, ਟਾਈਮ ਹੈਗਾ ਕਿ ਨਹੀਂ ਇਹਨਾਂ। ਤੇ ਜਿਹੜੇ ਜੀਂਦਿਆਂ ਹੀ ਨਹੀਂ ਮੈਨੂੰ ਪੁੱਛਣ ਡਏ, ਇਹਨਾਂ ਕੋਲ ਰੋਟੀ ਦੇਣ ਲਈ ਟਾਈਮ ਨਹੀਂ, ਦਵਾਈ ਲਿਆ ਕੇ ਦੇਣ ਲਈ ਟਾਈਮ ਨਹੀਂ, ਤੇ ਜਿਹੜੇ ਬੰਦੇ ਮੈਨੂੰ ਜੀਂਦੇ ਉਹਨੂੰ ਨਹੀਂ ਪੁੱਛਦੇ, ਉਹ ਮਰਨ ਤੋਂ ਬਾਅਦ ਮੇਰਾ ਪਾਠ ਕਿਹੋ ਜਿਹਾ ਕਰਾਉਣਗੇ? ਇਸ ਕਰਕੇ ਮੈਂ ਇਹ ਭਾਰ ਲਾਹ ਹੀ ਚੱਲਿਆ। ਉਹ ਕਹਿੰਦੇ ਫੇਰ ਉਹਨੇ ਮੈਨੂੰ ਕੱਪੜੇ ਦਿਖਾਏ, ਬੜੇ ਵਧੀਆ ਸੁਆ ਕੇ ਰੱਖੇ, ਕਛਹਿਰੇ ਸੁਆ ਕੇ ਰੱਖੇ ਇੱਕ ਪਾਸੇ, ਵੀ ਜਦੋਂ ਮੈਂ ਦੁਨੀਆ ਤੋਂ ਤੁਰਿਆ ਨਾ ਪਾ ਦਿਓ, ਐਵੇਂ ਦੁਕਾਨਾਂ ਤੇ ਭੱਜੇ ਫਿਰੋਗੇ। ਸਾਧ ਸੰਗਤ, ਇਹ ਆ ਗੱਲ ਅਸਲ ਦੇ ਵਿੱਚ ਸੱਚਾਈ। ਬਾਅਦ ਦੇ ਵਿੱਚ ਤੇ ਫਾਰਮੈਲਿਟੀ ਕਰਦੇ ਅਗਲੇ, ਕਹਿੰਦੇ ਵੀ ਮਿੰਟ ਲਾਓ।